ਇੱਥੇ ਜੀ ਅਫਰੀਕਨ ਅਮਰੀਕਨ turban ਪਾ ਕੇ diljit dosanjh ਨੂੰ ਸਰਪ੍ਰਾਈਜ਼ ਦੇਣ ਪਹੁੰਚ ਗਿਆ। ਇਹ ਬੰਦਾ ਕੌਣ ਏ ਤੇ diljit dosanjh ਦਾ ਐਡਾ ਵੱਡਾ ਫੈਨ, ਉਹ ਵੀ ਇੱਕ ਅਮਰੀਕਨ, ਇੱਕ ਅਫਰੀਕਨ, ਕਿਉਂਕਿ ਇੱਥੇ ਤੁਸੀਂ ਵੇਖੋਗੇ ਤੇ ਪੰਜਾਬੀ ਸੌਂਗਸ ਨੂੰ ਬਹੁਤੇ ਪੰਜਾਬੀ ਸੁਣਦੇ ਪਏ ਹੁੰਦੇ ਨੇ, ਲੇਕਿਨ ਇੱਥੇ diljit dosanjh ਦੀ ਫੈਨ ਫੋਲੋਇੰਗ ਚੈੱਕ ਕਰੋ ਕਿ ਗੋਰੇ ਵੀ diljit dosanjh ਦੇ ਗਾਣੇ ਗਾਉਂਦੇ ਨੇ ਤੇ ਇਹ ਜਿਹੜੇ ਅਫਰੀਕੀ ਅਮਰੀਕਨਸ ਨੇ ਉਹ ਵੀ ਗਾਣੇ ਗਾਉਂਦੇ ਨੇ diljit dosanjh ਦੇ। ਅਜੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਇਹ ਵੀਡੀਓ, ਕੀ ਹੋਇਆ ਹੈ, ਕਿੰਜ ਸਰਪ੍ਰਾਈਜ਼ ਦਿੱਤਾ diljit dosanjh ਨੂੰ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go play.
diljit dosanjh ਦੇ ਲਈ ਕੌਣ ਸਜਾ ਕੇ ਆਇਆ ਪੱਗ, ਜਿਸ ਨੂੰ ਵੇਖ ਕੇ diljit ਨੇ ਕਿਹਾ ਵਾਹ ਕਿਆ ਬਾਤ ਹੈ।
ਓ
ਜ਼ਰਾ ਤੁਸੀਂ ਵੀ ਵੇਖੋ ਇਹ ਵੀਡੀਓ, ਜਿਸ ਦੇ ਵਿੱਚ diljit ਮੂਹਰੇ ਆਇਆ ਇੱਕ ਖਾਸ ਸ਼ਖਸ ਜਿਸ ਨੇ ਪੱਗ ਸਜਾਈ ਹੋਈ ਸੀ ਤੇ ਉਸਨੇ ਆਉਂਦਿਆਂ ਹੀ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ, ਓਹੋ
ਤੇ ਉਸ ਤੋਂ ਬਾਅਦ ਉਸਨੇ ਸਤਿ ਸ਼੍ਰੀ ਅਕਾਲ ਵੀ ਕਿਹਾ ਤੇ ਬਸ ਉਸ ਨੂੰ ਵੇਖ ਕੇ diljit ਨੇ ਵੀ ਕਿਹਾ ਕਿਆ ਬਾਤ ਹੈ।
ਓਹੋ, ਵਾਹ, ਵਧੀਆ ਯਾਰ,
ਵਾਹਿਗੁਰੂ ਜੀ ਕੀ ਫਤਿਹ।
ਓਏ ਹੋਏ ਹੋਏ,
Look at this beauty.
ਕਿਆ ਬਾਤ ਹੈ, ਕਿਆ ਬਾਤ ਹੈ।
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ, ਵੈਰੀ ਗੁੱਡ। ਹਾਂ।
ਆਲਾ, ਫੈਨ ਫੋਲੋਇੰਗ ਚੈੱਕ ਕਰੋ diljit ਦੀ।
ਵੈਲ diljit dosanjh ਨੇ ਕਈ ਅੰਤਰਰਾਸ਼ਟਰੀ ਮੰਚ ਦੇ ਉੱਤੇ ਪੱਗ ਦਾ ਮਾਣ ਵਧਾਇਆ ਹੈ। ਉਹਨਾਂ ਨੇ ਪੱਗ ਦੀ ਗੱਲ ਕੀਤੀ ਹੈ, ਪੰਜਾਬੀਆਂ ਦੀ ਗੱਲ ਕੀਤੀ ਹੈ ਤੇ ਪੰਜਾਬੀਅਤ ਦੀ ਵੀ ਗੱਲ ਕੀਤੀ ਹੈ ਤੇ ਉਸੇ ਦਾ ਸਦਕਾ ਹੈ ਕਿ ਉਹਨਾਂ ਨੂੰ ਮਿਲਣ ਆਇਆ ਇੱਕ ਸ਼ਖਸ ਪੱਗ ਬੰਨ੍ਹ ਕੇ ਆਇਆ ਤੇ ਉਸਨੇ ਆ ਕੇ ਫਤਿਹ ਬੁਲਾਈ ਤੇ ਨਾਲ ਦੀ ਨਾਲ diljit ਦਾ ਵੀ ਮਨ ਖੁਸ਼ ਹੋ ਗਿਆ।
ਹੂੰ, ਬਿਲਕੁਲ। ਹੂੰ ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
ਬਹੁਤ ਵਧੀਆ,
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਆਲਾ।
ਕੀ ਜਿਹੜਾ ਸਿੰਘ ਸੱਜ ਗਿਆ, ਵੈਰੀ ਗੁੱਡ। ਹਾਂ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ, diljit dosanjh ਨੂੰ ਉਹਨਾਂ ਦੇ ਇੱਕ ਫੈਨ, ਅਫਰੀਕਨ ਅਮਰੀਕਨ ਫੈਨ ਨੇ turban ਪਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਤੇ ਜਦੋਂ ਉਹ ਸਾਹਮਣੇ ਆਇਆ ਤੇ ਉਹਨੇ ਫਤਿਹ ਬੁਲਾਈ ਤੇ diljit dosanjh ਨੇ ਵੀ ਬਹੁਤ ਰਿਸਪੈਕਟ ਨਾਲ, ਬੜੀ ਰਿਸਪੈਕਟ ਨਾਲ, ਮੁਹੱਬਤ ਨਾਲ ਉਹਨਾਂ ਨੂੰ welcome ਕੀਤਾ, ਉਹਨਾਂ ਦਾ ਕੀ ਧੰਨਵਾਦ ਕੀਤਾ। ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ ਯਾਰ। diljit dosanjh ਦੇ ਐਨੇ ਲੋਕ ਫੈਨ ਨੇ, ਐਨੇ ਲੋਕ ਫੈਨ ਨੇ, ਪੂਰੀ ਦੁਨੀਆ 'ਚ diljit dosanjh ਦੇ ਫੈਨ ਆ। ਮੈਂ ਬਹੁਤ ਵੱਡੀ ਫੈਨ ਆ, ਬਹੁਤ ਬਹੁਤ ਜ਼ਿਆਦਾ ਵੱਡੀ ਫੈਨ ਆ ਸੀਰੀਅਸਲੀ। ਤੇ ਬਹੁਤ ਵਧੀਆ ਲੱਗਦਾ ਇਹੋ ਜਿਹੀਆਂ ਵੀਡੀਓਜ਼ ਵੇਖ ਕੇ। diljit dosanjh ਦੇ ਬਾਰੇ 'ਚ, ਇਸ ਫੈਨ ਦੇ ਬਾਰੇ 'ਚ ਤੁਸੀਂ ਕੀ ਕਹੋਗੇ? ਤੁਹਾਡਾ ਜੋ ਵੀ ਕਹਿਣਾ ਤੁਸੀਂ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਆਪਣਾ ਖਿਆਲ ਰੱਖਣਾ ਹੈ ਤੇ ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।